ਇਹਨਾਂ ਨੇ ਆਪਣੇ ਹੀ ਮੁੰਡੇ ਨੂੰ, ਇਸ਼ਾਨ ਸੂਦ ਨੂੰ, ਤੇ ਇਹਨਾਂ ਦੀ ਨੂੰਹ ਜਿਹੜੀ ਹੈ ਪਾਖੀ ਚਤੁਰਵੇਦੀ ਸੂਦ ਜਿਹੜੀ ਹੈ, ਉਹਨੂੰ ਯੂਨੀਵਰਸਿਟੀ ਰਿਸਰਚ ਸੈਂਟਰ ਵਿੱਚ ਗੈਸਟ ਫੈਕਲਟੀ ਗੈਸਟ ਫੈਕਲਟੀ ਨੂੰ ਅੱਸੀ ਹਜ਼ਾਰ ਰੁਪਏ ਤਨਖਾਹ, ਠੀਕ ਹੈ, ਕਿਤੇ ਸੁਣਿਆ ਤੁਸੀਂ? ਤੇ ਉਹ ਦਿੱਤੀ ਜਾ ਰਹੀ ਹੈਗੀ ਹੈ, ਤੇ ਉਹ ਜਦ ਕਿ ਉਹ ਭਾਰਤ ਵਿੱਚ ਰਹਿੰਦੇ ਵੀ ਨਹੀਂ ਹੈਗੇ।
ਤੇ ਮੁੰਡਾ ਤੇ ਨੂੰਹ ਭਾਰਤ 'ਚ ਰਹਿੰਦੇ ਨਹੀਂ, ਅੱਸੀ ਅੱਸੀ ਹਜ਼ਾਰ ਰੁਪਏ ਤਨਖਾਹ ਲੈ ਰਹੇ ਆ।
ਬਿਲਕੁਲ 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 ਜੀ, ਬਿਲਕੁਲ। ਜਿਹੜੇ ਵੀਸੀ ਸਾਹਿਬ ਨੇ, ਇਹਨਾਂ ਦੇ ਆਪਣੇ ਹੀ ਜਿਹੜਾ ਪੋਤਾ ਹੈਗਾ ਇਹਨਾਂ ਦਾ ਇੱਕ ਕਿਸੇ ਦਾ, ਉਸ ਨੂੰ ਇਹਨਾਂ ਨੇ ਤਰਤਾਲੀ ਹਜ਼ਾਰ ਰੁਪਏ ਤਾਂ ਆਊਟਸੋਰਸ ਦੇ ਆਧਾਰ ਤੇ ਜਿਹੜਾ ਹੈਗਾ ਅਪਾਇੰਟ ਕੀਤਾ ਹੋਇਆ। ਡੇਢ ਲੱਖ ਰੁਪਏ ਪ੍ਰਤੀ ਮਹੀਨਾ ਜਿਹੜੀ ਤਨਖਾਹ, ਠੀਕ ਹੈ, ਯੂਨੀਵਰਸਿਟੀ ਦੀ ਜਿਹੜੀ ਰਿਸਰਚ ਵਿੰਗ ਦੇ ਵਿੱਚ ਜਿਹੜੀ ਅਪਾਇੰਟਮੈਂਟ ਕੀਤੀ ਗਈ, ਉਹ ਹਿਮਾਚਲ ਦੇ ਬੈਕਗਰਾਉਂਡ ਵਾਲੇ ਬੰਦਿਆਂ ਦੀ ਕੀਤੀ ਗਈ। ਕੈਂਸਰ ਦੇ ਇਲਾਜ ਵਾਸਤੇ ਬਹੁਤ ਸਾਰੀਆਂ ਦਵਾਈਆਂ, ਕਿਉਂਕਿ ਮਹਿੰਗੀਆਂ ਬਹੁਤ ਹੈ ਦਵਾਈਆਂ, ਤੇ ਸਰਕਾਰ ਵੱਲੋਂ ਉਹ ਦਵਾਈਆਂ ਜਿਹੜੀਆਂ ਫ੍ਰੀ ਪ੍ਰੋਵਾਈਡ ਕੀਤੀਆਂ ਜਾਂਦੀਆਂ, ਉਹ ਦਵਾਈਆਂ ਜਿਹੜੀਆਂ ਉਹ ਡਿਸਟਰੀਬਿਊਟ ਹੀ ਨਹੀਂ ਕੀਤੀਆਂ ਗਈਆਂ, ਲੋੜਵੰਦਾਂ ਤੱਕ ਪਹੁੰਚੀਆਂ ਹੀ ਨਹੀਂ, ਤੇ ਉਹ ਐਕਸਪਾਇਰ ਹੋ ਕੇ ਦੋ ਕਰੋੜ ਦੀਆਂ ਦਵਾਈਆਂ ਜਿਹੜੀਆਂ ਬਿਲਕੁਲ ਖਰਾਬ ਹੋ ਗਈਆਂ, ਤੇ ਬਿਲਕੁਲ ਜਿਹੜਾ ਸਰਕਾਰੀ ਪੈਸਾ ਉਹ ਖੂਹ ਖਾਤੇ ਚਲਾ ਗਿਆ।
ਵੀਸੀ ਸਾਹਿਬ ਰਜ- ਰਜੇਸ਼ ਸੂ- ਸੂਦ ਜੀ ਤੇ ਦੂਜੇ ਆਪਣੇ ਜਿਹੜੇ ਨੀਤੂ ਕੱਕੜ ਜੀ ਨੇ, ਦੋਨਾਂ ਨੇ ਇੱਕ ਮੁਹਿੰਮ ਚਲਾ ਰੱਖੀ ਹੈ ਪੂਰੀ। ਇਹ ਆਪਣੇ ਬੰਦੇ ਭਰਤੀ ਕਰਦੇ ਨੇ, ਆਪਣੇ ਟੈਂਡਰ ਕਰਦੇ ਨੇ, ਆਪਦੇ ਬੰਦੇ ਨੂੰ ਦਿੰਦੇ ਨੇ। ਜੋ ਇਹਨੂੰ ਚੰਗਾ ਬੰਦਾ ਲੱਗਿਆ ਉਹਨੂੰ ਜੌਬ ਦੇ ਦਿੰਦੇ ਨੇ। ਕੋਈ ਘਰ 'ਚ ਨੌਕਰ ਕੋਈ ਕੰਮ ਕਰਦਾ ਉਹਨੂੰ ਜੌਬ ਦੇ, ਟੈਕਨੀਸ਼ੀਅਨ ਦਾ ਪ੍ਰਧਾਨ ਲਾ ਦਿੰਦੇ ਨੇ, ਕੋਈ ਸੁਪਰਵਾਈਜ਼ਰ ਲਾ ਦਿੰਦੇ ਨੇ। ਮਹਿੰਗੀ ਮਹਿੰਗੀਆਂ ਗੱਡੀਆਂ ਲੈ ਕੇ ਇਹਨਾਂ ਨੇ ਆਪਣੇ ਘਰ ਭਰ ਲਏ। ਨੀਤੂ ਕੱਕੜ ਵਰਗੇ ਨਾ ਹੋਇਆ ਜਾਂ ਵੀਸੀ ਸਾਹਿਬ ਜੀ ਹੋਏ ਨੇ, ਆਪ ਤਾਂ ਫੁੱਲ ਨਜ਼ਾਰਾ ਲੈਂਦੇ ਨੇ। ਜਿਹੜੇ ਗਰੀਬ ਗਰੀਬ ਕਿੱਥੇ ਜਾਣ? ਉਹਨਾਂ ਤਾਂ ਮੇਰੇ ਹਿਸਾਬ ਨਾਲ ਹਸਪੀਟਲ ਦੇਖਿਆ ਨਹੀਂ ਜਾਂਦਾ ਹੋਣਾ। ਰਿਸੋਰਟ ਤਿਆਰ ਕਰ ਲਏ ਹਿਮਾਚਲ 'ਚ ਆਪਣੇ ਵੀਸੀ ਸਾਹਿਬ ਨੇ ਰਿਜ਼ੋਰਟ ਤਿਆਰ ਕਰ ਲਿਆ।
ਇਹਨੇ
ਤੁਹਾਨੂੰ ਡਿਟੇਲ ਪੂਰੀ ਸ਼ੇਅਰ ਕਰ ਦਿੰਦੇ ਉਹਦੀ ਵੀ। ਊਨਾ ਊਨਾ ਜਾਂ ਊਨੇ ਦੇ ਲਾਗੇ ਛਾਗੇ ਹਿਮਾਚਲ 'ਚ ਮਤਲਬ।
ਸੀਵੇਜ ਟਰੀਟਮੈਂਟ ਪਲਾਂਟ ਹੈ, ਇਸ ਦੀ ਜਿਹੜੀ ਰਿਪੇਅਰ ਜਿਹੜੀ ਹੈ, ਇਹਨਾਂ ਨੇ ਇਹਦਾ ਬਿੱਲ ਵੀਹ ਲੱਖ ਰੁਪਏ ਦਾ ਪਾਇਆ, ਠੀਕ ਹੈ ਨਾ? ਹਾਂਜੀ, ਦੇਖੋ ਉਹ ਜਿਹੜੇ ਕਿ ਇੰਨੇ ਪੈਸੇ ਲੱਗ ਹੀ ਨਹੀਂ ਸਕਦੇ ਤੇ ਲਾਏ ਵੀ ਨਹੀਂ, ਤੇ ਉਹਦੇ ਟੈਂਡਰ ਜਿਹੜੇ ਹੈਗੇ ਸਿੱਧੇ ਇਹ ਆਪਣੇ ਹੀ ਬੰਦਿਆਂ ਨੂੰ ਦਿੰਦੇ ਨੇ ਸਿੱਧੇ। ਲਾਂਡਰੀ ਮਸ਼ੀਨ ਜਿਹੜੀ ਕਿ ਬਿਨਾਂ ਟੈਂਡਰ ਤੋਂ ਇਹਨਾਂ ਨੇ ਨੱਬੇ ਲੱਖ ਰੁਪਏ 'ਚ ਖਰੀਦੀ ਹੈ, ਨੱਬੇ ਲੱਖ ਰੁਪਏ 'ਚ, ਦੇਖੋ, ਹਾਂਜੀ, ਬਿਨਾਂ ਟੈਂਡਰ ਤੋਂ। ਕਾਲਜ ਦੇ ਵਿੱਚ ਇਹਨਾਂ ਨੇ ਕਿਹਾ ਕਿ ਜੀ ਇੱਥੇ ਡਰੈਗਨ ਫਰੂਟ ਲਾਵਾਂਗੇ, ਅਸ਼ਵਗੰਧਾ ਲਾਵਾਂਗੇ, ਸਰਪਗੰਧਾ, ਹੋਰ ਕਈ ਤਰ੍ਹਾਂ ਦੇ ਬੂਟੇ। ਅੱਛਾ, ਉਹ ਬੂਟੇ ਲਾਉਣ ਵਾਸਤੇ ਦੇਖੋ ਇਹਨਾਂ ਨੇ ਕੀ ਟ੍ਰੈਜੈਕਟਰੀ ਬਣਾਈ ਕਿ ਬਿੱਲ ਬਣਾਏ ਵੱਡੇ ਵੱਡੇ, ਤੇ ਉਹ ਬੂਟੇ ਖਰੀਦੇ ਕਿੱਥੋਂ? ਆਪਣੇ ਹੀ ਬਿੱਲ ਬਣਾ ਕੇ, ਮਤਲਬ ਆਪਣੀ ਹੀ ਕੋਈ ਕੰਸਰਨ ਖੜੀ ਕਰਕੇ ਉਸੇ ਤੋਂ ਖਰੀਦ ਦਿਖਾ ਦਿੰਦੇ ਨੇ।
ਸੰਧਵਾਂ ਸਾਹਿਬ ਆਏ ਸੀ, ਕੀ ਕਰਕੇ ਚਲੇ ਗਏ? ਕਹਿੰਦੇ ਕੰਮ ਹੀ ਬਹੁਤ ਬਹੁਤ ਵਧੀਆ, ਬਹੁਤ ਵਧੀਆ ਕੀਤਾ ਨੇ। ਕਿਹੜਾ ਕੰਮ ਕੀਤਾ ਗਿਣਾਓ, ਮੇਰੇ ਨਾਲ ਆ ਕੇ ਗੱਲ ਕਰੋ, ਬਹਿ ਕੇ ਗੱਲ ਕਰੋ, ਮੀਡੀਆ ਸਾਹਮਣੇ ਬਹਿ ਕੇ ਗੱਲ ਕਰੋ। ਵੀ ਜਿਹੜੇ ਉੱਥੇ ਉਸਾਰੀ ਚੱਲਦੀ ਬਿਲਡਿੰਗ ਦੀ, ਉਹ ਤਾਂ ਬਿਨਾਂ ਟੈਂਡਰ ਦੇ ਕੰਮ ਚੱਲੀ ਜਾਂਦਾ, ਉਹ ਆਪ ਦੇ ਘਰ ਭਰੀ ਜਾਂਦੇ। ਸੀਵਰੇਜ ਦਾ ਟ੍ਰੀਟਮੈਂਟ ਦਾ ਕੰਮ ਚੱਲਦਾ, ਉਹ ਪੰਜ ਸਾਲ ਤੋਂ ਬੰਦ ਹੈ। ਉਹ ਉਹ ਉਹਦੇ ਬਿੱਲ ਪਾਸ ਕਰਾਈ ਜਾਂਦੇ ਨੇ, ਪੈਸੇ ਖਾਈ ਜਾਂਦੇ ਨੇ।
ਤਾਂ ਬੜੇ ਬੜੇ ਮਗਰਮੱਛ ਜੇਲ੍ਹ ਭੇਜਤੇ, ਜਿਵੇਂ ਕਿ ਬਲਜਿੰਦਰ ਪਾਸਟਰ ਹੋ ਗਏ, ਜਸ਼ਨ ਗਿੱਲ ਵਰਗੇ, ਇਦਾਂ ਦੇ ਬਹੁਤ ਸਾਰੇ ਬਿਲਡਰ ਹੋਰ ਭੇਜਤੇ, ਪ੍ਰਤਾਪ ਬਾਜਵੇ ਵਰਗੇ, ਜਿਨ੍ਹਾਂ ਨੇ ਸੰਨੀ ਗਿੱਲ ਦਾ ਘਪਲਾ ਕੀਤਾ ਸੀ, ਉੱਦਾਂ ਦੇ ਬਹੁਤ ਬੰਦੇ ਜੇਲ੍ਹ ਭੇਜ ਚੁੱਕੇ ਅਸੀਂ। ਵੀ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ, ਪਰ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜ ਕੇ ਛੱਡਾਂਗੇ।
ਤੁਹਾਡੇ ਕੋਲੇ ਇਹ ਸਾਰੀਆਂ ਚੀਜ਼ਾਂ ਦੇ ਸਬੂਤ ਤੱਥ ਹੈ ਜਿਹੜੇ ਤੁਸੀਂ ਇਲਜ਼ਾਮ ਲਾਏ?
ਦੇਖੋ, ਜੇ ਹੈ ਤਦੀ ਤਾਂ ਬੋਲ ਰਹੇ ਔਨ ਕੈਮਰੇ, ਨਹੀਂ ਇੱਦਾਂ ਕੌਣ ਕੈਮਰੇ ਸਾਹਮਣੇ ਬੋਲ ਸਕਦਾ?
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਬਾਬਾ ਫਰੀਦ ਹੈਲਥ ਅਤੇ ਸਾਇੰਸ ਯੂਨੀਵਰਸਿਟੀ ਦਾ ਘਪਲਾ ਕੱਢ ਕੇ ਲੈ ਕੇ ਆਇਆ ਇੱਕ ਨੌਜਵਾਨ, ਜਿਸ ਨੇ ਅੱਜ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਉਸ ਦੇ ਵਿੱਚ ਕਈ ਘਪਲੇ ਉਜਾਗਰ ਕੀਤੇ ਆ। ਉਹਨਾਂ ਦੇ ਨਾਲ ਐਡਵੋਕੇਟ ਸਾਹਿਬ ਨੇ। ਕੀ ਘਪਲਾ ਹੈ, ਕਿਸ ਤਰੀਕੇ ਨਾਲ ਹੋ ਰਿਹਾ ਹੈ, ਕਿਹਦੀ ਸ਼ਮੂਲੀਅਤ ਨਾਲ ਹੋ ਰਿਹਾ ਹੈ ਤੇ ਕਿਹਦਾ ਸਿਰ ਤੇ ਹੱਥ ਹੈ, ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਸਮਾਜ ਸੇਵੀ ਸਿਮਰਨਜੀਤ ਸਿੰਘ ਸਿਮਰਨਜੀਤ ਸਿੰਘ ਨੇ, ਨਾਲ ਸਾਡੇ ਨਾਲ ਵਕੀਲ ਸਾਹਿਬ ਨੇ। ਪਹਿਲਾਂ ਸਿਮਰਨਜੀਤ ਸਿੰਘ ਤੋਂ ਸ਼ੁਰੂਆਤ ਕਰਦੇ ਹਾਂ ਕਿ ਕਿਹੜੇ ਕਿਹੜੇ ਘਪਲੇ ਚੱਲ ਰਹੇ ਆ, ਕਿਵੇਂ ਉਹਨਾਂ ਨੂੰ ਪਤਾ ਲੱਗਿਆ। ਪਹਿਲਾਂ ਸਵਾਗਤ ਕਰ ਲਈਏ ਬਾਈ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਗੱਲ ਕਰਦੇ ਪਿਓ ਵੀ ਇਹਦੇ ਚੱਲ ਕੀ ਰਿਹਾ ਉੱਥੇ, ਦੇਖੋ ਇਹ ਬਿਨਾਂ ਕਿਸੇ ਟੈਂਡਰ ਤੋਂ ਹੀ ਆਪਣੇ ਘਰ ਭਰ ਰਹੇ ਨੇ।
ਹਾਂਜੀ,
ਵੀ ਟੈਂਡਰ ਪਬਲਿਸ਼ ਹੋਣੇ ਚਾਹੀਦੇ ਕਿਸੇ ਚੈਨਲ ਰਾਹੀਂ, ਕਿਸੇ ਨਿਊਜ਼ਪੇਪਰ ਰਾਹੀਂ, ਉਹ ਹੋਣੇ ਚਾਹੀਦੇ ਆ।
ਹੂੰ ਜੀ,
ਪਰ ਇਹਨਾਂ ਨੇ ਕੋਈ ਇਤਿਹਾਸ ਨਿਊਜ਼ਪੇਪਰ 'ਚ ਨਹੀਂ, ਕੋਈ ਫੋਨ 'ਤੇ ਨਹੀਂ, ਕੋਈ ਕਿਸੇ ਤਰ੍ਹਾਂ ਦਾ ਇਹ ਆਪਣੇ ਬੰਦੇ ਨੂੰ ਟੈਂਡਰ, ਕੋਈ ਦਿੱਲੀ ਤੋਂ ਲੈ ਜਾਂਦਾ ਆ ਕੇ ਟੈਂਡਰ, ਕੋਈ ਚੰਡੀਗੜ੍ਹ ਤੋਂ ਆ ਕੇ ਲੈ ਜਾਂਦਾ।
ਹੂੰ
ਇੱਥੋਂ ਦੇ ਲੋਕ ਫਿਰ ਦੇਖਦੇ ਰਹਿੰਦੇ ਨੇ, ਕੋਈ ਬਿਜ਼ਨਸਮੈਨ ਤੋਂ ਦੇਖਦੇ ਰਹਿੰਦੇ ਕਿ ਸਾਨੂੰ ਟੈਂਡਰ ਮਿਲੂਗਾ, ਪਰ ਇੱਦਾਂ ਦਾ ਕੁਝ ਨਹੀਂ ਹੁੰਦਾ।
ਹੂੰ
ਫਿਰ ਇਹ ਲੋਕ ਆਪਣਾ ਘਰ ਭਰਦੇ ਨੇ, ਇਹਨਾਂ ਨੇ ਆਪਣੇ ਰਿਸੋਰਟ ਬਣਾ ਲਏ, ਆਪ ਦੀਆਂ ਗੱਡੀਆਂ ਮਹਿੰਗੀ ਮਹਿੰਗੀ ਗੱਡੀਆਂ ਲੈ ਲਈਆਂ, ਆਪਣੇ ਪਲਾਟ ਲਾ ਲਏ, ਬਹੁਤ ਚੀਜ਼ਾਂ ਦੇ ਬਹੁਤ ਚੀਜ਼ਾਂ ਜਿਹੜੇ ਦੱਸਣ ਵਾਲੀਆਂ ਨੇ ਜੀ।
ਹੂੰ ਅੱਛਾ, ਕਿਸ ਤਰੀਕੇ ਨਾਲ, ਮਤਲਬ ਤੁਹਾਡੇ ਕੋਲੇ ਕਿਵੇਂ ਗੱਲ ਆਉਂਦੀ ਹੈ, ਕਿ ਕੌਣ ਹੈ ਇਹਦੇ ਪਿੱਛੇ, ਕਿਹਦਾ ਹੱਥ ਹੈ, ਕੌਣ ਚਲਾ ਰਿਹਾ, ਸਾਰੀ ਸ਼ੁਰੂ ਤੋਂ ਜਾਣਕਾਰੀ ਦਿਓ।
ਬਾਈ ਜੀ ਦੇਖੋ, ਉਹ ਤਾਂ ਮੈਂ ਸ਼ੇਅਰ ਨਹੀਂ ਕਰ ਸਕਦਾ ਇਹਨਾਂ ਪਿੱਛੇ ਕੌਣ ਹੈ, ਇਹਨਾਂ ਦੇ ਅੰਦਰ ਹੀ ਹੈ ਬੰਦਾ।
ਨਹੀਂ ਨਹੀਂ, ਮਤਲਬ ਕੌਣ ਕੌਣ ਰਿਹਾ, ਜਿਹਨੇ ਜਾਣਕਾਰੀ ਦਿੱਤੀ ਉਹ ਨਹੀਂ, ਜਿਹਨੇ ਕਰ ਕੌਣ ਰਿਹਾ ਜਾਣ ਸੋਰਸ ਨਹੀਂ ਕੋਈ।
ਹਾਂਜੀ, ਅੱਛਾ, ਸੌਰੀ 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 ਇੱਕ ਤਾਂ ਬੀਸੀ ਸਾਹਿਬ ਰਜੇਸ਼ ਸੂਦ ਜੀ ਤੇ ਦੂਜੇ ਆਪਣੇ ਜਿਹੜੇ ਨੀਤੂ ਕੱਕੜ ਜੀ ਨੇ, ਦੋਨਾਂ ਨੇ ਇੱਕ ਮੁਹਿੰਮ ਚਲਾ ਰੱਖੀ ਹੈ ਪੂਰੀ।
ਹੂੰ ਹੂੰ
ਇਹ ਆਪਣੇ ਬੰਦੇ ਭਰਤੀ ਕਰਦੇ ਨੇ, ਆਪਣੇ ਟੈਂਡਰ ਕਰਦੇ ਨੇ, ਆਪਦੇ ਬੰਦੇ ਨੂੰ ਦਿੰਦੇ ਨੇ, ਜੋ ਇਹਨੂੰ ਚੰਗਾ ਬੰਦਾ ਲੱਗਿਆ ਉਹਨੂੰ ਜੋਬ ਦੇ ਦਿੰਦੇ ਨੇ।
ਹੂੰ
ਕੋਈ ਘਰ 'ਚ ਨੌਕਰ ਕੋਈ ਕੰਮ ਕਰਦਾ ਉਹਨੂੰ ਜੋਬ ਦੇ, ਟੈਕਨੀਸ਼ੀਅਨ ਦਾ ਪ੍ਰਧਾਨ ਲਾ ਦਿੰਦੇ ਨੇ, ਕੋਈ ਸੁਪਰਵਾਈਜ਼ਰ ਲਾ ਦਿੰਦੇ ਨੇ।
ਹੂੰ
ਤੇ ਗੱਲ ਕਰੀਏ ਜਿੱਦਾਂ ਹੁਣ ਇਹਨਾਂ ਨੇ ਜਿਹੜੇ ਬੰਦੇ ਰੱਖੇ ਸੀ, ਵੀਸੀ ਸਾਹਿਬ ਨੇ ਆਪਣੇ ਰੱਖੇ ਸੀਗੇ, ਇੱਕ ਹਿਮਾਚਲ ਤੋਂ ਰੱਖੇ, ਸ਼ਿਮਲੇ ਤੋਂ ਬੰਦਾ, ਉਹਦੀ ਤਰਤਾਲੀ ਹਜ਼ਾਰ ਰੁਪਏ ਸੈਲਰੀ, ਉਹਨੂੰ ਪੰਜਾਬੀ ਦਾ ਕੋਈ ਕੁਝ ਨਹੀਂ ਆਉਂਦਾ, ਉਹਨੂੰ ਪਤਾ ਹੀ ਨਹੀਂ ਏ ਬੀ ਸੀ। ਯਾਰ ਤੁਸੀਂ ਕਿੱਦਾਂ ਰੱਖ ਸਕਦੇ ਹੋ? ਸਾਡੇ ਪੰਜਾਬ ਦੇ ਬੰਦੇ ਰੁਜ਼ਗਾਰ ਭੁੱਖੇ ਮਰਦੇ ਨੇ, ਤੁਸੀਂ ਹਿਮਾਚਲ ਦੇ ਹਿਮਾਚਲ ਦੇ ਬੰਦੇ ਨੂੰ ਭਰਤੀ ਕਰ ਰੱਖਿਆ ਤੇ ਉਹਨਾਂ ਨੂੰ ਉਹਦੀ ਤਰਤਾਲੀ ਹਜ਼ਾਰ ਰੁਪਏ ਸੈਲਰੀ ਅੱਜ, ਪੰਜਾਬੀ ਦਾ ਕੁਝ ਨਹੀਂ ਉਹਨੂੰ ਪਤਾ, ਐਕਸ ਵਾਈ ਜ਼ੈਡ ਨਹੀਂ ਪਤਾ।
ਹੂੰ
ਦੇਖੋ, ਤੇ ਉਹ ਤੋਂ ਬਾਅਦ ਦੂਜੀ ਗੱਲ ਕਰੀਏ, ਜਿਹੜੇ ਨੇ ਆਪਣੇ ਮੁੰਡਾ ਵਾਈ ਨੂੰ ਬਾਹਰ ਬੈਠੇ ਨੇ, ਉਹਨਾਂ ਨੇ ਅੱਸੀ ਅੱਸੀ ਹਜ਼ਾਰ ਰੁਪਈਆ ਸੈਲਰੀ ਪੇ ਕਰਦੇ ਨੇ ਇਹ।
ਹੂੰ ਹੂੰ
ਮਤਲਬ ਇੱਥੇ ਕੋਈ ਲੈਣ ਦੇਣ ਹੈ ਹੀ ਨਹੀਂ ਉਹਨਾਂ ਦਾ, ਨਾ ਕਦੇ ਦੇਖਿਆ ਹੀ ਹੋਣਾ, ਆਉਂਦੇ ਹੋਣੇ ਚਲੇ ਜਾਂਦੇ ਹੋਣੇ, ਇੰਨੇ ਕਹਿ ਸਕਦੇ ਹਾਂ ਵੀ ਇਦਾਂ ਦੇ ਕੰਮ ਨੇ ਇਹਨਾਂ ਦੇ।
ਹੂੰ ਇੱਦਾਂ ਦੇ।
ਵਕੀਲ ਸਾਹਿਬ, ਮਤਲਬ ਜਿਵੇਂ ਇਹਨਾਂ ਨੇ ਗੱਲ ਕੀਤੀ ਮੁੰਡਾ ਨੂੰ, ਕਿਸ ਕਿਸ ਤਰੀਕੇ ਦੇ ਘਪਲੇ ਚੱਲ ਰਹੇ ਨੇ? ਜੇ ਲਾਈਨੋਂ ਵਾਰ ਗੱਲ ਕਰਨੀ ਹੋਵੇ, ਇੱਕ ਸਾਰ ਗੱਲ ਕਰਨੀ।
ਹਾਂ, ਇਹ ਨਾ ਜਿਹੜੀ ਇਹ ਇਕੱਤੀ ਪੁਆਇੰਟ ਦਾ ਨਾ, ਇਹ ਅਸੀਂ ਇੱਕ ਉਹ ਮੈਮੋ ਟਾਈਪ ਬਣਾਇਆ ਸੀਗਾ ਕਿ ਜਿਹਦੇ ਵਿੱਚ ਇਹ ਡਿਟੇਲ 'ਚ ਇਹਨਾਂ ਨੇ ਜਿਹੜੇ ਜਿਹੜੀ ਇਰੈਗੂਲਰਿਟੀਜ਼ ਕੀਤੀਆਂ ਹੈ, ਜਿੱਦਾਂ ਮੰਨ ਲਓ ਸੀਵੇਜ ਟਰੀਟਮੈਂਟ ਪਲਾਂਟ ਹੈ, ਇਸ ਦੀ ਜਿਹੜੀ ਰਿਪੇਅਰ ਜਿਹੜੀ ਹੈ, ਇਹਨਾਂ ਨੇ ਇਹਦਾ ਬਿੱਲ ਵੀਹ ਲੱਖ ਰੁਪਏ ਦਾ ਪਾਇਆ, ਠੀਕ ਹੈ ਨਾ?
ਜੀ ਜੀ ਹਾਂਜੀ, ਅੱਛਾ ਜੀ,
ਹਾਂਜੀ, ਦੇਖੋ ਉਹ ਜਿਹੜੇ ਕਿ ਇੰਨੇ ਪੈਸੇ ਲੱਗ ਹੀ ਨਹੀਂ ਸਕਦੇ ਤੇ ਲਾਏ ਵੀ ਨਹੀਂ, ਤੇ ਉਹਦੇ ਟੈਂਡਰ ਜਿਹੜੇ ਹੈਗੇ ਸਿੱਧੇ ਇਹ ਆਪਣੇ ਹੀ ਬੰਦਿਆਂ ਨੂੰ ਦਿੰਦੇ ਨੇ ਸਿੱਧੇ। ਉਹ ਟੈਂਡਰ ਜਿੱਦਾਂ ਕਿ ਸਿਮਰਨਜੀਤ ਨੇ ਦੱਸਿਆ ਹੈਗਾ ਕਿ ਵੀ ਉਹ ਟੈਂਡਰ ਜਿਹੜੇ ਜਿੱਦਾਂ ਕਿ ਰੂਟੀਨ 'ਚ ਇਹ ਹੁੰਦਾ, ਕੋਈ ਵੀ ਸਰਕਾਰੀ ਖਰੀਦ ਕਿਸੇ ਵੀ ਤਰ੍ਹਾਂ ਦੀ ਹੁੰਦੀ ਹੈ, ਉਸ ਦੇ ਵਿੱਚ ਪ੍ਰੋਪਰ ਤਰੀਕੇ ਨਾਲ, ਇੱਕ ਤਰੀਕੇ ਨਾਲ ਆਪਾਂ ਨੂੰ ਪਤਾ ਹੈ ਕਿ ਉਹਦੇ ਟੈਂਡਰਿੰਗ ਹੁੰਦੀ ਹੈ ਤੇ ਜਿਹੜੀ ਵੀ ਲੋ ਬਿਡ ਆਂਦੀ ਹੈ ਉਸ ਤੋਂ ਹੀ ਖਰੀਦਿਆ ਜਾਂਦਾ ਤਾਂ ਕਿ ਸਰਕਾਰ ਨੂੰ ਘਾਟਾ ਨਾ ਪਵੇ। ਇੱਥੇ ਜਾਣਬੁੱਝ ਕੇ ਸਰਕਾਰ ਨੂੰ ਘਾਟਾ ਪਾਇਆ ਗਿਆ। ਲਾਂਡਰੀ ਮਸ਼ੀਨ ਜਿਹੜੀ ਕਿ ਬਿਨਾਂ ਟੈਂਡਰ ਤੋਂ ਇਹਨਾਂ ਨੇ ਨੱਬੇ ਲੱਖ ਰੁਪਏ 'ਚ ਖਰੀਦੀ ਹੈ, ਨੱਬੇ ਲੱਖ ਰੁਪਏ 'ਚ, ਦੇਖੋ, ਹਾਂਜੀ, ਬਿਨਾਂ ਟੈਂਡਰ ਤੋਂ। ਫਿਰ ਜੀ ਮੁਰੰਮਤ ਜਿਹੜੀ ਹੈਗੀ ਹੈ, ਕਿਉਂਕਿ ਮੁਰੰਮਤ ਦਾ ਕੋਈ ਹਿਸਾਬ ਕਿਤਾਬ ਨਹੀਂ ਹੁੰਦਾ, ਉਹ ਇਹਨਾਂ ਨੇ ਆਪਣੇ ਹੀ ਆਪਣੇ ਹੀ ਮੁੰਡੇ ਦੇ ਵਿਆਹ ਦੀ ਰਿਸੈਪਸ਼ਨ ਪਾਰਟੀ ਲਈ ਕੈਂਪਸ ਕੁਆਟਰਾਂ ਨੂੰ ਗੈਸਟ ਹਾਊਸ ਦੇ ਵਿੱਚ ਤਬਦੀਲ ਕਰਨ ਵਾਸਤੇ ਉਹਦੇ ਵਾਸਤੇ ਲੱਖਾਂ ਰੁਪਏ ਦੇ ਜਿਹੜੇ ਫਰਨੀਚਰ ਖਰੀਦ ਲਏ, ਉਹਨਾਂ ਵਾਸਤੇ ਹੋਰ ਸ਼ੋਅ ਦਾ ਸਮਾਨ ਖਰੀਦ ਲਿਆ, ਤੇ ਉਹ ਸਾਰੇ ਦਾ ਸਾਰਾ ਬਿਨਾਂ ਟੈਂਡਰ ਤੋਂ ਤੇ ਕਾਲਜ ਦੇ ਹੀ ਖਰਚਿਆਂ ਚੋਂ, ਸਰਕਾਰੀ ਖਰਚੇ ਪਾ ਕੇ, ਠੀਕ ਹੈ। ਫਿਰ ਇਹ ਹੈ ਕਿ ਵੀ ਜਿਹੜੇ ਇਹਨਾਂ ਨੇ ਗੈਸਟ ਹਾਊਸਾਂ ਦੇ ਜਿਹੜਾ ਜਿਹੜਾ ਵੀ ਰੱਖ ਰਖਾਅ ਦਾ ਸਾਰਾ ਜਿਹੜਾ ਸਮਾਨ ਹੈਗਾ, ਉਹ ਸਾਰੇ ਦਾ ਸਾਰਾ ਸਰਕਾਰੀ ਪੈਸੇ ਨਾਲ ਖਰੀਦਿਆ ਗਿਆ। ਫਿਰ ਇਹਨਾਂ ਨੇ ਇੱਕ ਜਿਹੜਾ ਕਾਲਜ ਦੇ ਵਿੱਚ ਇਹਨਾਂ ਨੇ ਕਿਹਾ ਕਿ ਜੀ ਇੱਥੇ ਡਰੈਗਨ ਫਰੂਟ ਲਾਵਾਂਗੇ, ਅਸ਼ਵਗੰਧਾ ਲਾਵਾਂਗੇ, ਸਰਪਗੰਧਾ, ਹੋਰ ਕਈ ਤਰ੍ਹਾਂ ਦੇ ਬੂਟੇ। ਅੱਛਾ, ਉਹ ਬੂਟੇ ਲਾਉਣ ਵਾਸਤੇ ਦੇਖੋ ਇਹਨਾਂ ਨੇ ਕੀ ਟ੍ਰੈਜੈਕਟਰੀ ਬਣਾਈ ਕਿ ਬਿੱਲ ਬਣਾਏ ਵੱਡੇ ਵੱਡੇ, ਤੇ ਉਹ ਬੂਟੇ ਖਰੀਦੇ ਕਿੱਥੋਂ? ਜਿਹੜੀ ਇਹਨਾਂ ਦੀ ਆਪਣੀ ਹੀ ਇੱਕ ਉੱਥੇ ਹਿਮਾਚਲ ਦੇ ਵਿੱਚ ਇਹਨਾਂ ਦਾ ਪਲਾਂਟਿੰਗ ਯੂਨਿਟ ਬਣਾਇਆ, ਇਹਨਾਂ ਐਂਟਰਪ੍ਰਾਈਜ਼ ਬਣਾਈ ਹੈ, ਠੀਕ ਹੈ, ਜਿੱਥੇ ਕਿ ਜਿਨ੍ਹਾਂ ਤੋਂ ਇਹ ਖਰੀਦੇ ਜਾਂਦੇ। ਕਹਿਣ ਦਾ ਮਤਲਬ ਇਹ ਕਿ ਆਪਣੇ ਹੀ ਬਿੱਲ ਬਣਾ ਕੇ, ਮਤਲਬ ਆਪਣੀ ਹੀ ਕੋਈ ਕੰਸਰਨ ਖੜੀ ਕਰਕੇ ਉਸੇ ਤੋਂ ਖਰੀਦ ਦਿਖਾ ਦਿੰਦੇ ਨੇ, ਤੇ ਉਹ ਬੂਟਿਆਂ ਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਇਹ ਸਾਰੇ ਇਸ ਦੇ ਜਿਹੜੇ ਇਹ ਮੁੱਦੇ ਆ, ਕਈ ਵਾਰੀ ਇਹ ਮਤਲਬ ਲੋਕਲ ਜਿਹੜੇ ਲੀਡਰ ਹੈਗੇ ਉਹ ਵੀ ਉਠਾਉਂਦੇ ਰਹਿੰਦੇ ਆ। ਐਮ ਐਲ ਏ ਸਾਹਿਬ ਨੇ ਵੀ ਇਹ ਵਿਧਾਨ ਸਭਾ 'ਚ ਮੁੱਦਾ ਉਠਾਇਆ ਸੀਗਾ ਇਹਨਾਂ ਦਾ, ਠੀਕ ਹੈ, ਜਿਹਦੇ ਵਿੱਚ ਕੀ ਹੈ ਕਿ ਇਹਨਾਂ ਨੇ ਆਪਣੇ ਹੀ ਮੁੰਡੇ ਨੂੰ, ਇਸ਼ਾਨ ਸੂਦ ਨੂੰ, ਤੇ ਇਹਨਾਂ ਦੀ ਨੂੰਹ ਜਿਹੜੀ ਹੈ ਪਾਖੀ ਚਤੁਰਵੇਦੀ ਸੂਦ ਜਿਹੜੀ ਹੈ, ਉਹਨੂੰ ਯੂਨੀਵਰਸਿਟੀ ਰਿਸਰਚ ਸੈਂਟਰ ਵਿੱਚ ਗੈਸਟ ਫੈਕਲਟੀ ਗੈਸਟ ਫੈਕਲਟੀ ਨੂੰ ਅੱਸੀ ਹਜ਼ਾਰ ਰੁਪਏ ਤਨਖਾਹ, ਠੀਕ ਹੈ, ਕਿਤੇ ਸੁਣਿਆ ਤੁਸੀਂ? ਤੇ ਉਹ ਦਿੱਤੀ ਜਾ ਰਹੀ ਹੈਗੀ ਹੈ, ਤੇ ਉਹ ਜਦ ਕਿ ਉਹ ਭਾਰਤ ਵਿੱਚ ਰਹਿੰਦੇ ਵੀ ਨਹੀਂ ਹੈਗੇ।
ਤੇ ਮੁੰਡਾ ਤੇ ਨੂੰਹ ਭਾਰਤ 'ਚ ਰਹਿੰਦੇ ਨਹੀਂ, ਅੱਸੀ ਅੱਸੀ ਹਜ਼ਾਰ ਰੁਪਏ ਤਨਖਾਹ ਲੈ ਰਹੇ ਆ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਹਾਂ,
ਇਹ ਉਹਨਾਂ ਦੇ ਜਿਹੜੇ ਮਤਲਬ ਗੋਲਮੋਲ ਕਰਕੇ ਬਿੱਲ ਬਿੱਲ ਬਣਾ ਕੇ ਪਾ ਦਿੰਦੇ ਨੇ ਤੇ ਉਹਨਾਂ ਦੀ ਨਿਯੁਕਤੀ ਕੀਤੀ ਹੋਈ ਹੈ।
ਹੂੰ ਹੂੰ
ਐਸੇ ਤਰੀਕੇ ਨਾਲ ਜਿਹੜੇ ਆ ਜਿਹੜੇ ਵੀਸੀ ਸਾਹਿਬ ਨੇ, ਇਹਨਾਂ ਦੇ ਆਪਣੇ ਹੀ ਜਿਹੜਾ ਪੋਤਾ ਹੈਗਾ ਇਹਨਾਂ ਦਾ ਇੱਕ ਕਿਸੇ ਦਾ, ਉਸ ਨੂੰ ਇਹਨਾਂ ਨੇ ਤਰਤਾਲੀ ਹਜ਼ਾਰ ਰੁਪਏ ਤਾਂ ਆਊਟਸੋਰਸ ਦੇ ਆਧਾਰ ਤੇ ਜਿਹੜਾ ਹੈਗਾ ਅਪਾਇੰਟ ਕੀਤਾ ਹੋਇਆ, ਜਦ ਕਿ ਉਹਦੀ ਉਹਨੂੰ ਬੇਸਿਕ ਜਿਹੜੀ ਰਿਕੁਆਇਰਮੈਂਟ ਹੁੰਦੀ ਹੈ, ਐਲੀਜੀਬਿਲਟੀ ਦੀ ਰਿਕੁਆਇਰਮੈਂਟ ਹੈ ਕਿ ਪੰਜਾਬ ਦੇ ਵਿੱਚ ਕੋਈ ਵੀ ਜੋਬ ਕਰਨੀ ਹੈ ਤਾਂ ਘੱਟੋ ਘੱਟ ਪੰਜਾਬੀ ਦਸਵੀਂ ਤੱਕ ਦੀ ਤਾਂ ਜ਼ਰੂਰੀ ਹੈ, ਤੇ ਉਸ ਨੂੰ ਪੰਜਾਬੀ ਆਉਂਦੀ ਨਹੀਂ, ਕੋਈ ਉਹਦਾ ਭਾਸ਼ਾ ਦਾ ਗਿਆਨ ਨਹੀਂ ਹੈ ਉਸ ਨੂੰ। ਐਸੇ ਤਰੀਕੇ ਨਾਲ ਜਿਹੜੀ ਡੇਢ ਲੱਖ ਰੁਪਏ ਪ੍ਰਤੀ ਮਹੀਨਾ ਜਿਹੜੀ ਤਨਖਾਹ, ਠੀਕ ਹੈ, ਯੂਨੀਵਰਸਿਟੀ ਦੀ ਜਿਹੜੀ ਰਿਸਰਚ ਵਿੰਗ ਦੇ ਵਿੱਚ ਜਿਹੜੀ ਅਪਾਇੰਟਮੈਂਟ ਕੀਤੀ ਗਈ, ਉਹ ਹਿਮਾਚਲ ਦੇ ਬੈਕਗਰਾਉਂਡ ਵਾਲੇ ਬੰਦਿਆਂ ਦੀ ਕੀਤੀ ਗਈ। ਕਹਿਣ ਦਾ ਮਤਲਬ ਇਹ ਹੈ ਕਿ ਵੀ ਜਿਸ ਚੀਜ਼ ਦੀ ਕੋਈ ਮਤਲਬ ਇੱਕ ਤਰੀਕੇ ਦਾ ਕੋਈ ਰੂਲ ਨਹੀਂ ਹੈ, ਕੋਈ ਰੈਗੂਲੇਸ਼ਨ ਨਹੀਂ ਹੈ, ਇਹ ਆਪਣੀ ਸਟੇਟ ਤੋਂ ਲਿਆ ਕੇ ਬੰਦੇ ਭਰਤੀ ਕਰੀ ਜਾ ਰਹੇ ਨੇ। ਤੇ ਤੁਸੀਂ ਦੇਖੋ ਇਸ 'ਚ, ਕਿਉਂਕਿ ਮੈਂ ਕਿਤੋਂ ਕਿਤੋਂ ਪੜ੍ਹ ਦਿੰਦਾ ਵਿੱਚੋਂ, ਕਿਉਂਕਿ ਕੀਮੋਥੈਰੇਪੀ ਵਾਸਤੇ ਦੇਖੋ, ਕੀਮੋਥੈਰੇਪੀ ਜਿਹੜੀ ਹੈ ਉਹ ਕੈਂਸਰ ਦੇ ਇਲਾਜ ਵਾਸਤੇ ਹੁੰਦੀ ਹੈ। ਕੈਂਸਰ ਦੇ ਇਲਾਜ ਵਾਸਤੇ ਬਹੁਤ ਸਾਰੀਆਂ ਦਵਾਈਆਂ, ਕਿਉਂਕਿ ਮਹਿੰਗੀਆਂ ਬਹੁਤ ਹੈ ਦਵਾਈਆਂ, ਤੇ ਸਰਕਾਰ ਵੱਲੋਂ ਉਹ ਦਵਾਈਆਂ ਜਿਹੜੀਆਂ ਫ੍ਰੀ ਪ੍ਰੋਵਾਈਡ ਕੀਤੀਆਂ ਜਾਂਦੀਆਂ, ਉਹ ਦਵਾਈਆਂ ਜਿਹੜੀਆਂ ਉਹ ਡਿਸਟਰੀਬਿਊਟ ਹੀ ਨਹੀਂ ਕੀਤੀਆਂ ਗਈਆਂ, ਲੋੜਵੰਦਾਂ ਤੱਕ ਪਹੁੰਚੀਆਂ ਹੀ ਨਹੀਂ, ਤੇ ਉਹ ਐਕਸਪਾਇਰ ਹੋ ਕੇ ਦੋ ਕਰੋੜ ਦੀਆਂ ਦਵਾਈਆਂ ਜਿਹੜੀਆਂ ਬਿਲਕੁਲ ਖਰਾਬ ਹੋ ਗਈਆਂ ਤੇ ਬਿਲਕੁਲ ਜਿਹੜਾ ਸਰਕਾਰੀ ਪੈਸਾ ਉਹ ਖੂਹ ਖਾਤੇ ਚਲਾ ਗਿਆ। ਐਸੇ ਤਰੀਕੇ ਨਾਲ ਸੁਪਰਡੈਂਟਾਂ ਨੂੰ ਗੈਰ ਕਾਨੂੰਨੀ ਤਰੱਕੀ ਦਿੱਤੀ ਗਈ, ਜਿਨ੍ਹਾਂ ਜਿਨ੍ਹਾਂ ਦੇ ਅਗੇਂਸਟ ਕੀ ਇੱਕ ਡਿਸਪਲਿਨਰੀ ਤੇ ਡਿਪਾਰਟਮੈਂਟਲ ਕਾਰਵਾਈ ਚੱਲ ਰਹੀ ਹੈਗੀ ਹੈ। ਜਿਹੜੇ ਬੰਦੇ ਦੇ ਅਗੇਂਸਟ ਕਾਰਵਾਈ ਚੱਲ ਰਹੀ ਹੈ, ਉਹਦੀ ਜਿਹੜੀ ਪ੍ਰਮੋਸ਼ਨ ਕਿਵੇਂ ਕੀਤੀ ਜਾ ਸਕਦੀ ਹੈ? ਬਹੁਤ ਸਾਰੀਆਂ ਜਿਹੜੀਆਂ ਇਸ ਤਰੀਕੇ ਦੀਆਂ, ਮਤਲਬ ਪਿਛਲੇ ਸਮੇਂ ਦੇ ਵਿੱਚ ਤੁਸੀਂ ਇਹ ਦੇਖੋ, ਟੈਂਡਰਾਂ ਟੂੰਡਰਾਂ ਦੇ ਸਾਰੇ ਮਿਲਾ ਕੇ ਤਕਰੀਬਨ ਵੀਹ ਕਰੋੜ ਰੁਪਏ ਦੀ ਇਮਾਰਤ ਦੀ ਉਸਾਰੀ ਲਈ ਇਹਨਾਂ ਨੇ ਐਚ ਐਲ ਐਲ ਕੋਈ ਹੈਗੀ ਹੈ ਜਿਹੜੀ ਫਰਮ ਹੈਗੀ ਹੈ, ਉਸ ਨੂੰ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਦਿੱਤਾ ਹੋਇਆ, ਠੀਕ ਹੈ। ਤੇ ਇਹ ਜਿਹੜੀ ਜਿਹੜੇ ਕੰਮ ਜਿਹੜੇ ਇਹ ਕਰ ਰਹੇ ਨੇ, ਇਹ ਸਾਰੇ ਦੇ ਸਾਰੇ ਆਪਣੇ ਆਪ ਦਾ ਘਰ ਭਰਨ ਵਾਸਤੇ ਕਰ ਰਹੇ ਨੇ, ਜਦਕਿ ਇਹ ਇਦਾਰਾ ਜਿਹੜਾ ਬਣਿਆ ਇਸ ਕਰਕੇ ਗਿਆ ਕਿ ਪੰਜਾਬ ਦੇ ਬੱਚੇ ਜਿਹੜੇ, ਜਾਂ ਬੱਚੇ ਤਾਂ ਇੱਥੇ ਸਾਰੇ ਹਿੰਦੁਸਤਾਨ ਤੋਂ ਹੀ ਆਉਂਦੇ ਨੇ, ਪਰ ਪੰਜਾਬ ਦੀ ਧਰਤੀ ਤੇ ਇਸ ਕਰਕੇ ਬਣਾਇਆ ਗਿਆ ਕਿਉਂਕਿ ਜਿਹੜੀ ਸਿਹਤ ਦੀਆਂ ਜਾਂ ਮੁੱਢਲੀ ਜਿਹੜੀ ਇਲਾਜ ਦੀਆਂ ਸੁਵਿਧਾਵਾਂ ਜਿਹੜੀਆਂ ਪੰਜਾਬ ਦੇ ਗਾਉਂ ਪਿੰਡਾਂ ਪਿੰਡਾਂ ਤੱਕ ਪਹੁੰਚ ਸਕਣ। ਪਰ ਜੇ ਇਸ ਤਰੀਕੇ ਨਾਲ ਸਰਕਾਰੀ ਪੈਸੇ ਦਾ ਦੁਰਉਪਯੋਗ ਹੁੰਦਾ ਰਹੇਗਾ ਤੇ ਇਸ ਤਰੀਕੇ ਨਾਲ ਮਿਸਮੈਨੇਜਮੈਂਟ ਹੁੰਦੀ ਰਹੇਗੀ, ਤੇ ਕਿਸੇ ਵੀ ਤਰੀਕੇ ਨਾਲ ਉਹ ਜਿਹੜਾ ਪੈਸਾ ਜਿੱਥੋਂ ਜਿਹੜੇ ਕੰਮ ਵਾਸਤੇ ਚੱਲਿਆ ਉੱਥੇ ਕਦੇ ਵੀ ਨਹੀਂ ਪਹੁੰਚੇਗਾ। ਤੇ ਇਸ ਤਰੀਕੇ ਨਾਲ ਤਾਂ ਇਹ ਮਤਲਬ ਸਾਡਾ ਅਸੀਂ ਤਰੱਕੀ ਤਾਂ ਦੂਰ ਦੀ ਗੱਲ ਹੈ, ਸਾਡੀ ਤਾਂ ਜੇਬਾਂ ਕੱਟੀਆਂ ਜਾ ਰਹੀਆਂ ਨੇ। ਤੁਸੀਂ ਐਂ ਲਾ ਲਓ ਕਿ ਵੀ ਕਿਉਂਕਿ ਚੈਨਲ ਚੈਨਲ ਦੇ ਰਾਹੀਂ ਇਹ ਗੱਲ ਜਿਹੜੀ ਆਮ ਜਨਤਾ ਤੱਕ ਪਹੁੰਚਣੀ ਚਾਹੀਦੀ ਹੈ ਕਿ ਵੀ ਕੀ ਕਿਸ ਤਰੀਕੇ ਨਾਲ ਕਿਸ ਵੱਡੇ ਪੱਧਰ ਤੇ ਇਹ ਲੋਕ ਪੰਜਾਬ ਦੀ ਜਿਹੜੀ ਇਕੋਨੋਮੀ ਨੂੰ ਵੀ ਖੋਰਾ ਲਾ ਰਹੇ ਨੇ ਤੇ ਤਰੱਕੀ ਨੂੰ ਵੀ ਖੋਰਾ ਲਾ ਰਹੇ ਨੇ, ਤੇ ਨਾਲੇ ਸਿਹਤ ਨਾਲ ਖਿਲਵਾੜ ਵੀ ਹੋ ਰਿਹਾ ਪੰਜਾਬੀਆਂ ਦੀ।
ਐਡੇ ਵੱਡੇ ਘਪਲੇ ਚੱਲ ਰਹੇ ਆ ਤੁਹਾਡੇ ਮੁਤਾਬਕ, ਫਿਰ ਕਾਰਵਾਈ ਕਿਉਂ ਨਹੀਂ? ਪੰਜਾਬ ਵਿੱਚ ਤਾਂ ਉਹ ਸਰਕਾਰ ਹੈ ਜਿਹੜੀ ਕਹਿੰਦੀ ਆ ਜ਼ੀਰੋ ਟੋਲਰੈਂਸ ਹੈ ਭ੍ਰਿਸ਼ਟਾਚਾਰ ਤੇ। ਐਡੇ ਵੱਡੇ ਘਪਲੇ, ਮਤਲਬ ਜਿਹੜਾ ਵੀਸੀ ਆ ਉਹ ਵੀ ਇਸੇ ਸਰਕਾਰ ਨੇ ਲਾਇਆ, ਪਹਿਲਾਂ ਹੋਰ ਵੀਸੀ ਸਾਹਿਬ ਸੀਗੇ, ਤੇ ਮਤਲਬ ਐਡੇ ਘਪਲਿਆਂ ਦੇ ਵਿੱਚ ਦਿਖ ਕਿਉਂ ਨਹੀਂ ਰਿਹਾ? ਤੁਹਾਨੂੰ ਦਿਖ ਰਿਹਾ, ਇਹਨਾਂ ਨੂੰ ਦਿਖ ਰਿਹਾ, ਉਧਰ ਕਿਉਂ ਨਹੀਂ ਦਿਖ ਰਿਹਾ?
ਇਹ ਮਨਿੰਦਰ ਜੀ ਗੱਲ ਇਹ ਹੈ ਕਿ ਦਿਸ ਤਾਂ ਇਹ ਤਕਰੀਬਨ ਦੇਖ ਤਾਂ ਸਾਰਿਆਂ ਨੂੰ ਸਾਰੇ ਹੀ ਰਹੇ ਨੇ, ਪਰ ਸਾਡੀ ਆਦਤ ਬਣ ਚੁੱਕੀ ਹੈ ਕਿ ਅਸੀਂ ਆਪਣੀ ਅੱਖਾਂ ਦੇ ਸਾਹਮਣੇ ਜਾਂ ਆਪਣੇ ਨੱਕ ਥੱਲੇ ਵੀ ਜੇ ਕੁਝ ਹੋਈ ਜਾਂਦਾ, ਅਸੀਂ ਆਵਾਜ਼ ਨਹੀਂ ਉਠਾਉਂਦੇ, ਅਸੀਂ ਬੋਲ ਕੇ ਰਾਜੀ ਨਹੀਂ ਆ। ਆਹ ਨੌਜਵਾਨ ਜਿਹੜਾ ਮੁੰਡਾ ਸਿਮਰਨਜੀਤ ਹੈ, ਇਹਨੇ ਚਲੋ ਇਹ ਜਿਹੜਾ ਮੁਹਿੰਮ ਚੱਕੀ ਹੈ ਸਮਾਜ ਸੁਧਾਰਕ ਇਹ ਜਿਹੜੇ ਕੰਮ ਕਰ ਰਹੇ ਆ, ਤੇ ਇਹੋ ਜਿਹੇ ਮੁੰਡੇ ਜਦੋਂ ਅੱਗੇ ਆਣਗੇ ਤਾਂ ਇਹ ਕਰਪਸ਼ਨ ਜ਼ਿਆਦਾ ਦੇਰ ਨਹੀਂ ਚੱਲੇਗੀ। ਤੇ ਪੰਜਾ ਦੇਖੋ, ਸਰਕਾਰਾਂ ਦਾ ਕੰਮ ਹੁੰਦਾ ਅਪਾਇੰਟਮੈਂਟਾਂ ਕਰਨਾ। ਉਹ ਆਪਾਂ ਇਹ ਨਹੀਂ ਕਹਿ ਸਕਦੇ ਕਿ ਸਰਕਾਰ ਸਾਰੀਆਂ ਅਪਾਇੰਟਮੈਂਟਾਂ ਹੀ ਗਲਤ ਕਰਦੀਆਂ ਜਾਂ ਜਾਣਬੁੱਝ ਕੇ ਕਿਸੇ ਨੂੰ ਉਹ ਕਰਪਸ਼ਨ ਵਾਲੀ, ਮਤਲਬ ਕਰਪਟ ਬੰਦੇ ਨੂੰ ਹੀ ਉਹ ਮੌਕਾ ਦਿੰਦੇ ਨੇ। ਤਰਾਸਦੀ ਇਹ ਹੈ ਕਿ ਜਿਹੜੇ ਬੰਦੇ ਨੂੰ ਕੋਈ ਪੋਸਟ ਦਿੱਤੀ ਜਾਂਦੀ ਹੈ, ਜਿਹੜੇ ਬੰਦੇ ਕੋਲੇ ਪਾਵਰ ਆਉਂਦੀ ਹੈ, ਉਹ ਮਿਸਯੂਜ਼ ਸ਼ੁਰੂ ਕਰ ਦਿੰਦਾ, ਠੀਕ ਹੈ। ਉਸ ਦੇ ਵਿੱਚ ਜੇ ਕਹੀਏ ਕਿ ਸਿੱਧਾ ਸਿੱਧਾ ਮੁੱਖ ਮੰਤਰੀ ਦਾ ਕਸੂਰ ਹੈ, ਉਹ ਉਹ ਗੱਲ ਸਹੀ ਨਹੀਂ ਹੈ। ਪਰ ਇੰਨਾ ਜ਼ਰੂਰ ਹੈ ਕਿ ਜਿਹੜੀ ਵੀ ਅਥਾਰਟੀਜ਼ ਜਿਨ੍ਹਾਂ ਦੀ ਡਿਊਟੀ ਬਣਦੀ ਹੈ ਰੈਗੂਲਰ ਜਿਹੜੀ ਹੈ ਚੈੱਕ ਰੱਖਣ ਦੀ ਜਾਂ ਰੈਗੂਲਰ ਇਨਸਪੈਕਸ਼ਨ ਕਰਨ ਦੀ, ਉਹ ਡਿਊਟੀ ਆਪਣੀ ਕਿਤੇ ਨਾ ਕਿਤੇ ਕੋਤਾਹੀ ਤਾਂ ਹੋ ਹੀ ਰਹੀ ਹੈ, ਤਾਂ ਹੀ ਉਹ ਇੰਨੇ ਵੱਡੇ ਪੱਧਰ ਤੇ ਜਿਹੜੇ ਹੈਗੇ ਆ ਇਹ ਘਪਲੇ ਹੋ ਰਹੇ ਨੇ।
ਐਡੇ ਵੱਡੇ ਵੱਡੇ ਘਪਲੇ ਹੋ ਰਹੇ ਨੇ, ਤੁਸੀਂ ਜਿਵੇਂ ਕਿਹਾ ਹੈਗਾ, ਮਤਲਬ ਲੋਕਾਂ ਦਾ ਪੈਸਾ ਹੁੰਦਾ, ਲੋਕਾਂ ਦੇ ਟੈਕਸ ਦਾ ਪੈਸਾ ਹੁੰਦਾ, ਲੋਕ ਆਪਣੀ ਜੇਬਾਂ 'ਚੋਂ ਪੈਸਾ ਦਿੰਦੇ ਆ, ਲੋਕਾਂ ਨੂੰ ਇੱਥੇ ਬੜੇ ਪ੍ਰਬੰਧਾਂ ਦੀ ਘਾਟ ਰਹਿੰਦੀ ਆ, ਇਲਾਜ ਸਹੀ ਨਹੀਂ ਮਿਲਦਾ, ਤੇ ਤੁਸੀਂ ਤੁਹਾਡੇ ਕਹਿਣ ਮੁਤਾਬਕ ਇੱਕ ਬੰਦਾ ਸਭ ਕੁਝ ਨਜ਼ਾਰੇ ਲੈ ਰਿਹਾ ਹੈ।
ਤੁਹਾਡੇ ਸਾਹਮਣੇ ਹੀ ਹੈ ਜੀ, ਦੇਖੋ ਮਹਿੰਗੀ ਮਹਿੰਗੀਆਂ ਗੱਡੀਆਂ ਲੈ ਕੇ ਇਹਨਾਂ ਨੇ ਆਪਣੇ ਘਰ ਭਰ ਲਏ। ਨੀਤੂ ਕੱਕੜ ਵਰਗੇ ਨਾ ਹੋਇਆ ਜਾਂ ਵੀਸੀ ਸਾਹਿਬ ਜੀ ਹੋਏ ਨੇ, ਆਪ ਤਾਂ ਫੁੱਲ ਨਜ਼ਾਰਾ ਲੈਂਦੇ ਨੇ। ਜਿਹੜੇ ਗਰੀਬ ਗਰੀਬ ਕਿੱਥੇ ਜਾਣ? ਉਹਨਾਂ ਤਾਂ ਮੇਰੇ ਹਿਸਾਬ ਨਾਲ ਹਸਪੀਟਲ ਦੇਖਿਆ ਨਹੀਂ ਜਾਂਦਾ ਹੋਣਾ।
ਹੂੰ
ਜਿਵੇਂ ਕਿ ਹੁਣ ਤੁਸੀਂ ਦੇਖਿਆ ਹੋਣਾ ਪੰਜ ਸਾਲ ਤੋਂ ਮੈਡੀਸਿਨ ਐਕਸਪਾਇਰ ਹੋ ਗਈ ਸੀਗੀ, ਉਹਦਾ ਦੋ ਕਰੋੜ ਦਾ ਨੁਕਸਾਨ ਹੋਇਆ।
ਹੂੰ
ਉਹ ਕੌਣ ਝੱਲੂ?
ਹੂੰ ਹੂੰ
ਸਰਕਾਰ ਨੂੰ ਝੱਲਣਾ ਪਊਗਾ। ਵੀ ਅਠਾਰਾਂ ਲੱਖ ਦਾ ਜਿਹੜਾ ਪ੍ਰਦੂਸ਼ਣ ਕੰਟਰੋਲ ਰੂਮ ਦਾ ਇੱਕ ਜੁਰਮਾਨਾ ਹੋਇਆ ਸੀਗਾ, ਉਹ ਵੇਸਟ ਹੀ ਵੇਸਟ ਹੀ ਸੀਗਾ, ਕਿਸੇ ਗਰੀਬ ਦੇ ਭਲਾ ਭਲਾ ਕਰ ਦਿੰਦੇ ਕਿਸੇ ਦਾ।
ਹੂੰ
ਪਰ ਇਹਨਾਂ ਨੇ ਉਹ ਚੀਜ਼ ਨਹੀਂ ਦੇਖੀ, ਇਹਨਾਂ ਨੇ ਆਪ ਘਰ ਭਰ ਰਹੇ ਨੇ ਇਸ ਟਾਈਮ ਦਾ ਫੁੱਲ। ਇਹ ਰਿਸੋਰਟ ਤਿਆਰ ਕਰ ਲਏ ਹਿਮਾਚਲ 'ਚ ਆਪਣੇ ਵੀਸੀ ਸਾਹਿਬ ਨੇ ਰਿਜ਼ੋਰਟ ਤਿਆਰ ਕਰ ਲਿਆ।
ਹੂੰ ਕੀ ਨੇ ਹੂੰ
ਤੁਹਾਨੂੰ ਡਿਟੇਲ ਪੂਰੀ ਸ਼ੇਅਰ ਕਰ ਦਿੰਦੇ ਉਹਦੀ ਵੀ। ਊਨਾ ਊਨਾ ਜਾਂ ਊਨੇ ਦੇ ਲਾਗੇ ਛਾਗੇ ਹਿਮਾਚਲ 'ਚ ਮਤਲਬ ਉੱਥੇ ਰਿਸੋਰਟ ਤਿਆਰ ਕਰ ਲਿਆ ਇਹਨਾਂ ਨੇ।
ਹੂੰ ਹੂੰ
ਤੇ ਮਤਲਬ ਆਪ ਤਾਂ ਕਹਿ ਸਕਦੇ ਫੁੱਲ ਨਜ਼ਾਰੇ, ਬਾਕੀ ਜਿੱਦਾਂ ਵੀ ਨੇ ਆਪਣੇ ਬਾਹਰ ਫੈਮਿਲੀ ਬੈਠੀ ਜਿਹੜੇ ਤੇ ਮੁੰਡਾ ਨੂੰ ਉਹਨਾਂ ਨੂੰ ਅੱਸੀ ਅੱਸੀ ਹਜ਼ਾਰ ਸੈਲਰੀ ਦੇ ਰਹੇ ਆ।
ਹੂੰ ਹੂੰ
ਬਾਕੀ ਇਦਾਂ ਦਾ ਚੱਲ ਰਿਹਾ। ਭਗਵੰਤ ਮਾਨ ਸਾਹਿਬ ਨੂੰ ਇਹ ਕਹਿਣਾ ਚਾਹੁੰਦਾ ਵੀ ਇੱਥੇ ਵੀ ਝਾਤ ਮਾਰ ਥੋੜ੍ਹੀ ਜੀ।
ਹੂੰ
ਸੰਧਵਾਂ ਸਾਹਿਬ ਆਏ ਸੀ, ਕੀ ਕਰਕੇ ਚਲੇ ਗਏ? ਕਹਿੰਦੇ ਕੰਮ ਹੀ ਬਹੁਤ ਬਹੁਤ ਵਧੀਆ ਬਹੁਤ ਵਧੀਆ ਕੀਤਾ ਇਹਨੇ।
ਹੂੰ
ਕਿਹੜਾ ਕੰਮ ਕੀਤਾ ਗਿਣਾਓ, ਮੇਰੇ ਨਾਲ ਆ ਕੇ ਗੱਲ ਕਰੋ, ਬਹਿ ਕੇ ਗੱਲ ਕਰੋ, ਮੀਡੀਆ ਸਾਹਮਣੇ ਬਹਿ ਕੇ ਗੱਲ ਕਰੋ।
ਹੂੰ
ਵੀ ਜਿਹੜੇ ਉੱਥੇ ਉਸਾਰੀ ਚੱਲਦੀ ਬਿਲਡਿੰਗ ਦੀ, ਉਹ ਤਾਂ ਬਿਨਾਂ ਟੈਂਡਰ ਦੇ ਕੰਮ ਚੱਲੀ ਜਾਂਦਾ, ਉਹ ਆਪ ਦੇ ਘਰ ਭਰੀ ਜਾਂਦੇ।
ਹੂੰ
ਸੀਵਰੇਜ ਦਾ ਟ੍ਰੀਟਮੈਂਟ ਦਾ ਕੰਮ ਚੱਲਦਾ, ਉਹ ਪੰਜ ਸਾਲ ਤੋਂ ਬੰਦ ਹੈ, ਉਹ ਉਹ ਉਹਦੇ ਬਿੱਲ ਪਾਸ ਕਰਾਈ ਜਾਂਦੇ ਨੇ, ਪੈਸੇ ਖਾਈ ਜਾਂਦੇ ਨੇ।
ਹੂੰ ਤੁਹਾਡੇ ਕੋਲ ਕੋਈ ਬਿੱਲ ਹੈ ਜਿਹੜੇ ਬੰਦੇ ਰੱਖੇ ਆ ਉਹਨਾਂ ਦੀ ਕੋਈ ਤਨਖਾਹਾਂ ਦੀ ਕੋਈ ਹੈ?
ਹਾਂ, ਮੈਂ ਤੁਹਾਨੂੰ ਪਹਿਲਾਂ ਮੀਡੀਆ ਸਾਹਮਣੇ ਸਰ ਕੋਲ ਸਰ ਸਰ ਨੂੰ ਦਿਖਾਇਆ ਸੀਗਾ ਤੁਹਾਡੇ ਸਾਹਮਣੇ, ਤੇ ਮੈਂ ਤਰਤਾਲੀ ਹਜ਼ਾਰ ਜਿਵੇਂ ਇੱਕ ਸੈਲਰੀ ਸੀ, ਉਹਨੂੰ ਪੰਜਾਬੀ ਨਹੀਂ ਸੀ ਆਉਂਦੀ, ਉਹ ਵੀ ਅੱਸੀ ਹਜ਼ਾਰ ਵਾਲਾ ਉਹ ਵੀ ਹੈਗਾ ਮੇਰੇ ਕੋਲ, ਉਹ ਵੀ ਤੁਹਾਨੂੰ ਮੈਂ ਭੇਜ ਹੀ ਦਿੰਦਾ, ਉਹ ਵੀ ਤੁਹਾਨੂੰ ਮੈਂ।
ਜੀ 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 ਜੀ। ਹੂੰ
ਮਤਲਬ ਐਦਾਂ ਦੇ ਇਹ ਕੰਮ ਕਰ ਰਹੇ ਨੇ। ਫਿਰ ਆਮ ਪਬਲਿਕ ਸਾਡੀ ਪੰਜਾਬ ਦੀ ਕਿੱਥੇ ਜਾਵੇ, ਕਿਹਨੂੰ ਬੋਲੀਏ ਜਾ ਕੇ?
ਹੂੰ
ਕੋਈ ਜਿਹੜਾ ਕੋਈ ਸੱਚ ਦੀ ਆਵਾਜ਼ ਉਠਾਉਂਦਾ ਉਹਨੂੰ ਪਰਚਾ ਦੇ ਕੇ ਦਬਾਇਆ ਜਾਂਦਾ।
ਹੂੰ
ਇਹ ਸਿਸਟਮ ਚੱਲ ਰਿਹਾ ਸਾਡੇ ਪੰਜਾਬ 'ਚ ਕਿ ਜਿਹੜਾ ਵਾ ਸੱਚ ਦੀ ਆਵਾਜ਼ ਉਠਾਊਗਾ ਉਹਤੇ ਪਰਚਾ ਦੇ ਦਿਓ, ਚੁੱਪ ਕਰ ਜਾਊਗਾ ਆਪੇ।
ਹੂੰ
ਪਰ ਅਸੀਂ ਦਬਣ ਵਾਲੇ ਨਹੀਂ, ਅਸੀਂ ਤਾਂ ਬੜੇ ਬੜੇ ਮਗਰਮੱਛ ਜੇਲ੍ਹ ਭੇਜਤੇ, ਜਿਵੇਂ ਕਿ ਬਲਜਿੰਦਰ ਪਾਸਟਰ ਹੋ ਗਿਆ, ਜਸ਼ਨ ਗਿੱਲ ਵਰਗੇ, ਇੱਦਾਂ ਦੇ ਬਹੁਤ ਸਾਰੇ ਬਿਲਡਰ ਹੋਰ ਭੇਜਤੇ, ਪ੍ਰਤਾਪ ਬਾਜਵੇ ਵਰਗੇ, ਜਿਨ੍ਹਾਂ ਨੇ ਸੰਨੀ ਗਿੱਲ ਦਾ ਘਪਲਾ ਕੀਤਾ ਸੀ, ਉੱਦਾਂ ਦੇ ਬਹੁਤ ਬੰਦੇ ਜੇਲ੍ਹ ਭੇਜ ਚੁੱਕੇ ਅਸੀਂ।
ਹੂੰ
ਵੀ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ, ਪਰ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਭੇਜ ਕੇ ਛੱਡਾਂਗੇ।
ਹੂੰ
ਤੇ ਦੂਜਾ ਮੈਂ ਇਹ ਕਹਿਣਾ ਚਾਹੁੰਦਾ, ਆਉਣ ਵਾਲੇ ਸੱਤ ਤੋਂ ਅੱਠ ਦਿਨਾਂ 'ਚ ਇਹਨੂੰ ਨਤੀਜਾ ਪਤਾ ਲੱਗੂ ਵੀ ਕੌਣ ਪਿੱਛੇ ਕਰ ਕੀ ਰਹੇ ਨੇ, ਵੀ ਕੀ ਸੱਚ ਲਈ ਲੜ ਰਹੇ ਨੇ ਜਾਂ ਝੂਠ ਲਈ ਲੜ ਰਹੇ ਨੇ।
ਤੁਸੀਂ ਇਹਦੇ ਬਾਬਤ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ?
ਦੇਖੋ ਜੀ, ਗਵਰਨਰ ਸਾਹਿਬ ਤੱਕ ਗਏ ਅਸੀਂ ਤੇ ਅਮਿਤ ਸ਼ਾਹ ਤੱਕ ਜਿਹੜੀ ਉੱਤੇ ਐਪਲੀਕੇਸ਼ਨ ਪਹੁੰਚੀ ਸਾਡੀ, ਸੀਐਮ ਸਾਹਿਬ ਤੱਕ ਪਹੁੰਚੀ ਹੈ। ਤੇ ਬਾਕੀ ਹੁਣ ਕਾਰਵਾਈ ਕਰਨਾ ਇਹਨਾਂ ਦਾ ਕੰਮ ਹੈ। ਇਹਨਾਂ ਨੂੰ ਕਮੇਟੀ ਬਿਠਾਉਣੀ ਚਾਹੀਦੀ, ਇਹਦੀ ਜਾਂਚ ਹੋਣੀ ਚਾਹੀਦੀ ਇੱਕ। ਜਿਵੇਂ ਕਿ ਮਨੀਸ਼ ਕਹਿੰਦੇ, ਸੁਣਿਆ ਸੀ ਥੋੜ੍ਹੇ ਦਿਨ ਤੋਂ ਪਹਿਲਾਂ ਮਨੀਸ਼ ਸਿਸੋਦੀਆ ਜੀ ਆਏ ਸੀਗੇ, ਉਹਨਾਂ ਦੇ ਪੀਏ ਇੱਥੇ ਆ ਕੇ ਸਰਚ ਕਰਦੇ ਪਏ ਸੀਗੇ। ਉਹਨਾਂ ਨੇ ਕੀ ਕੀਤਾ ਕਰਕੇ ਦੇਖੋ ਤਾਂ ਅਸੀਂ ਕਰ ਕੀ ਰਹੇ ਹਾਂ। ਸਾਡੇ ਪੰਜਾਬ ਦੇ, ਸਾਡੇ ਭਾਰਤ ਦੇ ਪੂਰੇ ਦੇ ਇੱਥੇ ਬੱਚੇ ਪੜ੍ਹਨ ਆਉਂਦੇ ਨੇ, ਇਹਨਾਂ ਨੇ ਹਿਮਾਚਲ ਦੇ ਬੱਤੇ ਜੌਬ ਤੇ ਰੱਖੇ ਨੇ, ਹਿਮਾਚਲ ਦੇ ਆਪਣੇ ਬੰਦੇ ਲੈਣ ਦੇਣ, ਆਪਣਾ ਘਰ ਚਲਾ ਰੱਖਿਆ ਨੇ, ਇੱਕ ਧੰਦਾ ਚਲਾ ਰੱਖਿਆ ਇਹਨਾਂ ਨੇ।
ਮਤਲਬ ਤੁਹਾਡੇ ਕੋਲੇ ਇਹ ਸਾਰੀਆਂ ਚੀਜ਼ਾਂ ਦੇ ਸਬੂਤ ਤੱਥ ਹੈ ਜਿਹੜੇ ਤੁਸੀਂ ਇਲਜ਼ਾਮ ਲਾਏ ਆ?
ਦੇਖੋ, ਜੇ ਹੈ ਤਦੀ ਤਾਂ ਬੋਲ ਰਹੇ ਔਨ ਕੈਮਰੇ, ਨਹੀਂ ਇੱਦਾਂ ਕੌਣ ਕੈਮਰੇ ਸਾਹਮਣੇ ਬੋਲ ਸਕਦਾ?
ਹੂੰ
ਅਸੀਂ ਬੋਲਣ ਨੂੰ ਬਹੁਤ ਟਾਈਮ ਦੇ ਬੋਲ ਸਕਦੇ ਸੀ, ਬਲਜਿੰਦਰ ਪਾਸਟਰ ਵਾਲੇ ਮੁੱਦੇ 'ਚ ਉਲਝੇ ਸੀਗੇ, ਨਹੀਂ ਤਾਂ ਹੁਣ ਕਦੇ ਹੁਣ ਤੱਕ ਇਹਨਾਂ ਦੇ ਹੋਇਆ ਹੋਣਾ ਸੀ ਸਿਸਟਮ ਇਹਨਾਂ ਦਾ ਵੀ।
ਤੁਹਾਨੂੰ ਕੀ ਲੱਗਦਾ ਵੀ ਕਾਰਵਾਈ ਹੋਵੇਗੀ?
ਦੇਖੋ, ਕਾਰਵਾਈ ਤਾਂ ਉਹਨਾਂ ਦਾ ਕੰਮ ਨਾ ਕਰੇ, ਸੈਂਟਰ ਦੀ ਪਹੁੰਚ ਕਰਾਂਗੇ, ਹਾਈ ਕੋਰਟ ਦਾ ਰੁਖ ਕਰਾਂਗੇ, ਅਸੀਂ ਉੱਧਰੋਂ ਚੱਲਾਂਗੇ, ਤਰੀਕੇ ਨਾਲ ਚੱਲਾਂਗੇ ਅਸੀਂ ਤਾਂ। ਇਹ ਨਹੀਂ ਕਿ ਅਸੀਂ ਮੀਡੀਆ ਸਾਹਮਣੇ ਕੁਝ ਬੋਲਤਾ ਕੁਝ ਵੀ ਦੋ ਦਿਨ ਬਾਅਦ ਗੱਲ ਚੁੱਪ, ਐਦਾਂ ਦਾ ਕੁਝ ਨਹੀਂ। ਅਸੀਂ ਆਉਣ ਵਾਲੇ ਮਤਲਬ ਇੱਕ ਹਫ਼ਤਾ ਮੰਨ ਕੇ ਚੱਲੋ, ਤੁਹਾਨੂੰ ਆਪਣੇ ਆਪ ਪਤਾ ਲੱਜੂ ਕਿ ਚੱਲ ਕੀ ਰਿਹਾ।
ਕਿੰਨਾ ਘਪਲਾ ਅੰਦਾਜ਼ਾ ਜੇ ਤੁਸੀਂ ਮੰਨਣਾ ਹੋਵੇ?
ਕਰੋੜਾਂ ਦਾ ਜੀ, ਕਰੋੜਾਂ ਦਾ ਘਪਲਾ ਹੈ ਜੀ। ਇਹ ਨਹੀਂ ਕਹਦੇ ਲੱਖਾਂ, ਕਰੋੜਾਂ ਦਾ ਕਹਿ ਸਕਦੇ ਜੀ। ਦੋ ਕਰੋੜ ਤੁਸੀਂ ਬਹੁਤ, ਤੁਹਾਨੂੰ ਮੈਂ ਵੈਸੇ ਗਾਣਾ ਤਾਂ ਦੋ ਕਰੋੜ ਜਿਹੜਾ ਮੈਡੀਸਨ ਐਕਸਪਾਇਰ ਹੋਈ ਸੀਗੀ, ਉਹ ਗਰੀਬਾਂ ਦੇ ਕੰਮ ਆਉਣੀ ਸੀਗੀ, ਫ੍ਰੀ ਸੀਗੀ ਜਿਹੜੀ, ਉਹਦਾ ਉਸ ਦੋ ਕਰੋੜ ਦਾ ਨੁਕਸਾਨ, ਅਠਾਰਾਂ ਲੱਖ ਦਾ ਸਿੱਧਾ ਨੁਕਸਾਨ। ਬਾਕੀ ਹੋਰ ਮਸ਼ੀਨਾਂ ਜਿੱਦਾਂ ਲਾਂਡਰੀ ਜਿਹੜੀ ਨੱਬੇ ਲੱਖ ਰੁਪਏ ਦਾ ਉਹ ਨੁਕਸਾਨ ਸੀ, ਉਹ ਬਿਨਾਂ ਟੈਂਡਰ ਕਿਸੇ ਤੋਂ। ਇਹਨਾਂ ਦਾ ਇਹੀ ਕੰਮ ਕਰਦੇ ਪਏ ਨੇ।
ਮਤਲਬ ਤੁਸੀਂ ਕਹਿਣਾ ਵੀ ਜਿਵੇਂ ਤੁਸੀਂ ਕਿਹਾ ਹਿਮਾਚਲ ਦੇ ਵਿੱਚ ਹੀ ਰਿਜ਼ੋਰਟ ਬਣ ਰਿਹਾ, ਹਿਮਾਚਲ 'ਚ ਹੀ ਨੌਕਰੀਆਂ, ਮਤਲਬ ਲਗਾਤਾਰ ਅਸੀਂ ਇਹ ਸਵਾਲ ਉਠਾਉਣੇ ਸਾਡੇ ਪੰਜਾਬ ਦੇ ਨੌਜਵਾਨ ਬੇਰੁਜ਼ਗਾਰ ਹੈ। ਪੰਜਾਬ 'ਚ ਕੀ ਕਾਬਲ ਨੌਜਵਾਨ ਜਿਹੜਾ ਸਾਰਾ ਕੁਝ ਉੱਧਰ ਜਾ ਰਿਹਾ?
ਮੈਂ ਉਹੀ ਤਾਂ ਕਹਿਣਾ ਚਾਹੁੰਦਾ ਤੁਹਾਨੂੰ ਜੀ। ਦੇਖੋ, ਇਹ ਉੱਥੋਂ ਦੇ ਬੰਦੇ ਰੱਖ ਕੇ ਇਹਨੇ ਪੈਸਾ ਇਕੱਠਾ ਕੀਤਾ, ਜਿਹੜੇ ਰਿਸੋਰਟ ਖੋਲ੍ਹਤੇ ਵੀ ਇੱਥੋਂ ਪੰਜਾਬ ਦਾ ਪੈਸਾ ਇਨਵੈਸਟ ਕਰ ਰਹੇ ਹਿਮਾਚਲ 'ਚ, ਹਿਮਾਚਲ 'ਚ ਹੀ ਹੋ ਗਿਆ ਇਹਨਾਂ ਨੇ। ਜੇ ਤੁਸੀਂ ਪੰਜਾਬ ਦੀ ਤੁਸੀਂ ਗੱਲ ਕਰੋ ਤਾਂ ਪੰਜਾਬ 'ਚ ਕਿਉਂ ਨਹੀਂ ਕਰਦੇ? ਪੰਜਾਬ ਦੇ ਬੱਚਿਆਂ ਨੂੰ ਕਿਉਂ ਨਹੀਂ ਰੱਖਦੇ ਤੁਸੀਂ, ਜਿਨ੍ਹਾਂ ਨੂੰ ਪੰਜਾਬੀ ਵੀ ਆਉਂਦੇ, ਪੜ੍ਹੇ ਲਿਖੇ ਨੌਜਵਾਨ ਨੇ, ਬੇਰੁਜ਼ਗਾਰ ਨੇ, ਧਰਨਿਆਂ 'ਤੇ ਬੈਠੇ ਨੇ, ਉਹਨਾਂ ਨੂੰ ਜੋਬ 'ਤੇ ਰੱਖੋ, ਉਹਨਾਂ ਨੂੰ ਕਿਉਂ ਨਹੀਂ ਰੱਖਦੇ? ਜਿਹਨੂੰ ਪੰਜਾਬੀ ਤੱਕ ਨਹੀਂ ਆਉਂਦੀ ਤੁਸੀਂ ਉਹ ਰੱਖੇ ਹੋ। ਇੱਦਾਂ ਦੇ ਬੰਦਿਆਂ ਦੀ ਲੋੜ ਹੈ ਸਾਡੇ ਪੰਜਾਬ ਜਿਹਨੂੰ ਪੰਜਾਬੀ ਤੱਕ ਨਹੀਂ ਆਉਂਦੀ। ਦੱਸੋ ਕੀ ਕਹਿ ਸਕਦੇ ਆ ਫਿਰ?
ਵਕੀਲ ਸਾਹਿਬ, ਮੈਂ ਆਖਰੀ ਸਵਾਲ ਤੁਹਾਡੇ ਤੋਂ ਲਾਉਂਗਾ। ਮਤਲਬ ਤੁਸੀਂ ਤੇ ਇਹਨਾਂ ਨੇ ਬੈਠ ਕੇ ਸਾਰੇ ਤੱਥਾਂ ਤੇ ਤੁਸੀਂ ਕਹਿ ਰਹੇ ਹੋ ਗੱਲਾਂ ਕੀਤੀਆਂ, ਪਰ ਉਹ ਉਹ ਕੱਲ੍ਹ ਨੂੰ ਜੇਕਰ ਉਹਨਾਂ ਖਿਲਾਫ ਕੋਈ ਸਬੂਤ ਨਹੀਂ ਮਿਲਦਾ, ਉਹ ਤੁਹਾਡੇ ਤੁਹਾ ਤੁਸੀਂ ਵੈਸੇ ਤਾਂ ਲੀਗਲ ਤੌਰ ਤੇ ਸਹੀ ਚੱਲਦੇ ਹੋ, ਤੁਸੀਂ ਖੁਦ ਵਕੀਲ ਹੈ, ਪਰ ਫਿਰ ਵੀ ਕੀ ਲੱਗਦਾ ਕਿ ਤੁਸੀਂ ਵੀ ਉਲਝ ਸਕਦੇ ਹੋ ਜਾਂ ਉਹ ਉਲਝਣਗੇ ਹੁਣ?
ਦੇਖੋ ਜੀ, ਜਦੋਂ ਤੁਸੀਂ ਕੋਈ ਵੀ ਕਿਸੇ ਵੀ ਮਤਲਬ ਜੇ ਆ, ਕਿਉਂਕਿ ਮੈਂ ਤਾਂ ਇਹਨਾਂ ਦਾ ਵਕੀਲ ਹਾਂ, ਠੀਕ ਹੈ ਨਾ, ਮੈਂ ਤਾਂ whatever the document he will provide me, I will act upon them.
ਹਾਂ
Court ਦੇ ਵਿੱਚ ਲੈ ਕੇ ਜਾਣਾ ਜਾਂ ਕਿਤੇ ਵੀ ਜੋ ਵੀ ਜਿੱਥੇ ਵੀ ਕੰਪਲੇਂਟ ਪਾਈ ਜਾ ਸਕਦੀ ਉਹ ਅਸੀਂ ਪਾਵਾਂਗੇ। ਤੇ ਗੱਲ ਇਹ ਹੈ ਕਿ ਵੀ ਇਹਨਾਂ ਸਾਰਿਆਂ ਦੇ ਤਾਂ ਇਹ ਡਾਕੂਮੈਂਟਰੀ ਐਵੀਡੈਂਸ ਹੈ ਸਾਡੇ ਕੋਲੇ, ਕਿਉਂਕਿ ਉਹ ਜਿਹੜੇ ਜਿਹੜੀ ਅਪਾਇੰਟਮੈਂਟਸ ਹੋਈਆਂ ਜਾਂ ਜੋ ਕੁਝ ਵੀ ਹੋਇਆ, ਉਹ ਤਾਂ ਅਸੀਂ ਤਾਂ ਅਸੀਂ ਇਹ ਨਹੀਂ ਕਹਿ ਰਹੇ ਕਿ ਇਹਨਾਂ ਨੂੰ ਫਾਂਸੀ ਲਾ ਦਿਓ।
ਹੂੰ
ਅਸੀਂ ਤਾਂ ਇਹ ਕਹਿ ਰਹੇ ਹਾਂ ਕਿ ਜਿਹੜੇ ਵੀ ਐਲੀਗੇਸ਼ਨ ਹੈਗੇ ਇਹਨਾਂ ਦੀ ਇਨਵੈਸ ਇਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਵੇ ਪ੍ਰੋਪਰ ਤਰੀਕੇ ਨਾਲ। ਜਿਹੜੀ ਏਜੰਸੀਜ਼ ਹੈਗੀਆਂ ਇਹਨੂੰ ਇਨਵੈਸਟੀਗੇਟ ਕਰਕੇ ਤੇ ਸੱਚ ਸਾਹਮਣੇ ਲੈ ਆਉਣ।
ਠੀਕ ਹੈ, ਸੱਚ ਆਪਣੇ ਆਪ ਸਾਹਮਣੇ ਆ ਜਾਏਗਾ, ਕਿਉਂਕਿ ਜਿਹੜੀ ਇੰਨੀ ਇਰੈਗੂਲਰਿਟੀਜ਼ ਹੈਗੀਆਂ ਉਹ ਡਾਕੂਮੈਂਟਸ 'ਚ ਕਿਵੇਂ ਆ ਗਈਆਂ? ਜਿਹੜੇ ਟ- ਜੇ ਟੈਂਡਰ ਇਹਨਾਂ ਨੇ ਕੀਤੇ ਹੋਣਗੇ, ਚਾਹੇ ਝੂਠੇ ਸੱਚੇ ਹੀ ਕੀਤੇ ਹੋਣਗੇ, ਉਹ ਦਿਖਾ ਦੇਣ ਤੇ ਉਸ ਜ- ਜਿਹੜੀ ਵੀ ਏਜੰਸੀਆਂ ਹੈਗੀਆਂ ਉਹ ਸਾਰਾ ਕੁਝ ਕੱਢ ਲੈਣਗੀਆਂ ਕਿ ਵੀ ਹਾਂਜੀ ਵੀ ਕਿ- ਕਿੰਨੇ ਕੁ ਸੱਚ ਨੇ ਤੇ ਕਿੰਨੇ ਕੁ ਝੂਠ ਨੇ। ਜੇ ਅਪਾਇੰਟਮੈਂਟਾਂ ਆਪਣੇ ਮੁੰਡੇ ਦੀ ਅਪਾਇੰਟਮੈਂਟ ਹੋਈ ਹੈ ਤੇ ਜੇ ਉਹ ਬਾਹਰ ਰਹਿ ਰਿਹਾ ਤੇ ਇਸ ਨੂੰ ਕੌਣ ਝੁਠਲਾ ਸਕਦਾ? ਇਹ ਡਾਕੂਮੈਂਟਰੀ ਗਲਤੀਆਂ ਹੈਗੀਆਂ ਤੇ ਜਿਹੜੀਆਂ ਕਿ ਕਦੇ ਵੀ ਨਾ ਤਾਂ ਬਦਲੀਆਂ ਜਾ ਸਕਦੀਆਂ, ਨਾ ਹੀ ਛੁਪਾਈਆਂ ਜਾ ਸਕਦੀਆਂ ਜੀ।
ਬਹੁਤ ਬਹੁਤ ਧੰਨਵਾਦ।
Thank you ਜੀ।
ਧੰਨਵਾਦ ਜੀ ਸਿਮਰਨ।
Thank you ਜੀ, thank you, ਬਹੁਤ ਧੰਨਵਾਦ।
ਤਾਂ ਗੱਲਬਾਤ ਕੀਤੀ, ਜਿਹੜਾ ਮਾਮਲਾ ਇਹ ਲੈ ਕੇ ਆਇਆ, ਇਹਨਾਂ ਨੇ ਜਿਸ ਤਰੀਕੇ ਨਾਲ ਇਲਜ਼ਾਮ ਲਾਇਆ, ਕਹਿ ਰਹੇ ਨੇ ਕਿ ਕਰੋੜਾਂ ਰੁਪਏ ਦਾ ਘਪਲਾ ਹੈ, ਇੱਥੋਂ ਆਪਣੇ ਘਰ ਭਰੇ ਜਾ ਰਹੇ ਨੇ, ਆਪਣੇ ਜਿਹੜੇ ਨੂੰਹ ਪੁੱਤਰ ਹੈ ਉਹ ਵਿਦੇਸ਼ਾਂ 'ਚ ਬੈਠੇ ਹੈ ਤੇ ਉਹਨਾਂ ਨੂੰ ਨੌਕਰੀਆਂ ਬਾਬਾ ਫਰੀਦ ਯੂਨੀਵਰਸਿਟੀ ਵਿੱਚ ਦਿੱਤੀਆਂ ਹੋਈਆਂ ਨੇ, ਤਨਖਾਹਾਂ ਖਾਤਿਆਂ 'ਚ ਪੈ ਰਹੀਆਂ ਨੇ, ਉਹ ਵਿਦੇਸ਼ 'ਚ ਬੈਠੇ ਹੈ। ਆਮ ਲੋਕ, ਸਧਾਰਨ ਲੋਕ ਜਾਂ ਪੰਜਾਬ ਦੇ ਬਾਕੀ ਵਾਸੀ ਜਿਹੜੇ ਨੌਕਰੀਆਂ ਲਈ ਧਰਨੇ ਪ੍ਰਦਰਸ਼ਨ ਕਰ ਰਹੇ ਆ, ਉਹ ਉੱਥੇ ਦੇ ਉੱਥੇ ਹੀ ਰਹਿ ਗਏ ਤੇ ਆਪਣੇ ਚਹੇਤੇ ਆਪਣੇ ਲੋਕ ਵੱਡੇ ਵੱਡੇ ਪਦਾਂ ਤੇ ਪਹੁੰਚ ਗਏ। ਤਾਂ ਇਹ ਜੋ ਘਪਲਾ ਕੱਢ ਕੇ ਲੈ ਕੇ ਆਇਆ, ਜੋ ਇਲਜ਼ਾਮ ਲੈ ਕੇ ਆਇਆ, ਇਸ ਤੇ ਕੋਸ਼ਿਸ਼ ਕਰਾਂਗੇ ਕਿ ਵੀਸੀ ਸਾਹਿਬ ਦਾ ਵੀ ਪੱਖ ਆਵੇ, ਉਹਨਾਂ ਦਾ ਇਹਨਾਂ ਸਾਰੇ ਮਸਲਿਆਂ ਤੇ ਕੀ ਕਹਿਣਾ ਹੈ। ਜਿਵੇਂ ਬਾਕੀ ਜਿਸ ਤਰੀਕੇ ਦੇ ਨਾਲ ਇਹਨਾਂ ਦੇ ਇਲਜ਼ਾਮ ਹੈ, ਜਾਂਚ ਸਰਕਾਰ ਨੇ ਕਰਨੀ ਹੈ। ਅਸੀਂ ਗੱਲ ਸਰਕਾਰ ਤੱਕ ਜਾਂ ਲੋਕਾਂ ਤੱਕ ਰੱਖ ਦਿੱਤੀ ਹੈ, ਅੱਗੇ ਫੈਸਲਾ ਸਰਕਾਰ ਦਾ ਹੈ ਕਿ ਉਹ ਇਸ ਤੇ ਕਾਰਵਾਈ ਕਰਦੀ ਹੈ ਜਾਂ ਨਹੀਂ ਕਰਦੀ, ਜਾਂ ਇਸ ਮਾਮਲੇ ਨੂੰ ਕਿਸ ਤਰੀਕੇ ਨਾਲ ਲੈਂਦੀ ਹੈ। ਹੈਲੋ।
ਹਾਂਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੀ ਮੇਰੀ ਗੱਲ ਵਾਈਸ ਚਾਂਸਲਰ ਜੀ ਨਾਲ ਹੋ ਰਹੀ ਹੈ ਜੀ ਬਾਬਾ ਫਰੀਦ ਯੂਨੀਵਰਸਿਟੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਬੋਲ ਰਿਹਾ।
ਹਾਂਜੀ ਹਾਂਜੀ ਚਾਂਸਲਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂ, ਸਤਿ ਸ਼੍ਰੀ ਅਕਾਲ।
ਸਰ, ਮੈਂ ਮਨਿੰਦਰਜੀਤ ਸਿੱਧੂ ਗੱਲ ਕਰ ਰਿਹਾ ਲੋਕ ਆਵਾਜ਼ ਟੀਵੀ ਤੋਂ ਜੀ।
ਹਾਂ ਹਾਂ ਹਾਂਜੀ
ਸਰ, ਅੱਜ ਇੱਥੇ ਨਾ ਇੱਕ ਪ੍ਰੈਸ ਕਾਨਫਰੰਸ ਹੋਈ ਹੈ ਜੀ, ਇੱਕ ਸਿਮਰਨਜੀਤ ਸਿੰਘ ਹੈ, ਇੱਕ ਵਕੀਲ ਨੇ, ਉਹਨਾਂ ਦੇ ਨਾਲ ਉਹਨਾਂ ਨੇ ਕਾਫੀ ਇਲਜ਼ਾਮ ਲਗਾਏ ਨੇ ਤੁਹਾਡੇ ਤੇ ਕਰਪਸ਼ਨ ਨੂੰ ਲੈ ਕੇ ਸਰ।
ਹਾਂਜੀ।
ਉਹ ਕਹਿੰਦੇ ਨੇ ਕਿ ਇਹਨਾਂ ਨੇ ਆਪਣਾ ਪੁੱਤਰ ਨੂੰ ਜਿਹੜੇ ਆ ਉਹ
ਕੁਝ ਸਭ ਝੂਠ ਹੈ। ਕਮੇਟੀ ਉਹ ਹੋ ਚੁੱਕੀ ਹੈ ਇੱਥੇ ਇੱਥੇ ਕਮੇਟੀ ਦੀ ਰਿਪੋਰਟ ਵੀ ਆ ਚੁ- ਚੁੱਕੀ ਹੈ ਤੇ ਉਹ ਪ੍ਰੈਸ ਵਿੱਚ ਰਿਲੀਜ਼ ਕਰ ਦਿੰਦੇ ਆ ਅਸੀਂ।
ਜੀ ਜੀ ਜੀ, ਮਤਲਬ ਪ੍ਰੈ- ਕੋਈ ਕਮੇਟੀ ਬਣ ਚੁੱਕੀ ਉਹਦੀ ਆ ਚੁੱਕਿਆ ਜੀ?
ਬ- ਹਾਂ, ਰਿਪੋਰਟ ਵੀ ਆ ਚੁੱਕੀ ਹੈ।
ਰਿਪੋਰਟ ਆ ਚੁੱਕੀ, ਮਤਲਬ ਤੁਸੀਂ ਕਹਿੰਦੇ ਹੋ ਵੀ ਜਿਹੜੇ ਉਹ ਇਲਜ਼ਾਮ ਲਗਾ ਰਹੇ ਨੇ ਕਰਪਸ਼ਨ ਨੂੰ ਲੈ।
ਸਾਰੇ ਹੀ ਗਲਤ ਹੈ। ਕਿਸੇ ਨੂੰ ਉਹ ਬੋਲ ਰਹੇ ਅੱਸੀ ਅੱਸੀ ਹਜ਼ਾਰ ਰੁਪਏ ਦੇ ਰਹੇ ਹੈ ਤਨਖਾਹ, ਵਹਾਂ ਕੁਝ ਵੀ ਨਹੀਂ ਦੇ ਰਹੇ।
ਜੀ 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 ਹਾਂ, ਤੇ ਧੰਨਵਾਦ ਤੁਹਾਡਾ ਪੱਖ ਦੇਣ ਲਈ।
ਹਮ,
ਜੋ ਰਿਪੋਰਟ ਹੋਵੇ ਕਾਈਂਡਲੀ ਉਹ ਵੀ ਸਾਨੂੰ ਕਰਵਾ ਦਿਓ ਪਹੁੰਚਦੀ ਜੀ, ਫਿਰ ਅਸੀਂ ਤੁਹਾਡੀ ਉਹ ਚਲਾ ਦਿਆਂਗੇ।
ਠੀਕ ਠੀਕ ਹੈ, ਠੀਕ।
Thank you sir.